ਕੀ ਨਾਮ ਹੈ ਤੁਹਾਡਾ ਬਾਬਾ ਜੀ ਕਿੱਥੇ ਪੜ੍ਹਦੇ
ਰੋਬਿਨ ਸਿੰਘ। ਮੈਂ ਸੀਨੀਅਰ ਸੈਕੰਡਰੀ ਸਕੂਲ ਹੇਰ ਦੇ ਵਿੱਚ।
ਕੀ ਪ੍ਰੋਬਲਮ ਕੀ ਆ ਰਹੀ ਹੈ ਲਾਈਟ ਦੀ?
ਲਾਈਟ ਦੀ ਪ੍ਰੋਬਲਮ ਆ ਰਹੀ ਹੈ ਵੀ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਕਲਾਸ ਵਿੱਚ ਭੀੜ ਲੱਗਦੇ ਆ ਮਤਲਬ ਜਿਸ ਤਰ੍ਹਾਂ ਟੀਚਰ ਵੀ ਬਹੁਤ ਟੀਚਰਾਂ ਨੂੰ ਵੀ ਬਹੁਤ ਗਰਮੀ ਲੱਗਦੀ, ਪਸੀਨੇ ਪਸੀਨੇ ਹੋ ਜਾਂਦੇ ਜਦੋਂ ਪੜ੍ਹੀਦਾ ਆ।
ਹੂੰ ਹੂੰ ਕਿੰਨੀ ਦੇਰ ਤੋਂ ਲਾਈਟ ਬੰਦ ਹੈ ਇੱਥੇ?
ਹਾਂਜੀ। ਇਹ ਜਿਸ ਤਰ੍ਹਾਂ ਮਤਲਬ ਹੁਣ ਸਾਡਾ ਨਵਾਂ ਸੈਸ਼ਨ ਸ਼ੁਰੂ ਹੋਇਆ ਸੀ ਪਲੱਸ ਟੂ ਦਾ ਉਸ ਤੋਂ ਬਾਅਦ ਲਾਈਟ ਆਈ ਨਹੀਂ ਸਕੂਲ ਦੇ ਵਿੱਚ।
ਹੂੰ
ਦੋ ਮਹੀਨੇ ਹੋ ਚੱਲੇ ਹੋਣਾ ਸੈਸ਼ਨ ਸ਼ੁਰੂ ਹੋਏ ਨੂੰ।
ਕੀ ਦੱਸਦੇ ਕੀ ਪ੍ਰੋਬਲਮ ਕੀ ਹੈ ਵਿੱਚ
ਮੀਟਰ ਦਾ ਕਹਿ ਰਹੇ ਨੇ ਵੀ ਮੀਟਰ ਨਹੀਂ ਹੈਗਾ ਸਕੂਲ ਦੇ ਵਿੱਚ।
ਹੂੰ ਤੇ ਇਹ ਸਰਕਾਰੀ ਸਕੂਲ ਹੋਣ ਦੇ ਨਾਤੇ ਕੀ ਲੱਗਦਾ ਸਰਕਾਰਾਂ ਨੂੰ ਇਹਦੇ ਇਹਦੇ ਚੰਗੇ ਕਦਮ ਚੁੱਕਣੇ ਚਾਹੀਦੇ ਨੇ
ਹਾਂਜੀ, ਸਰਕਾਰ ਨੂੰ ਤਾਂ ਇਹਤੇ ਮਤਲਬ ਕਦਮ ਚੁੱਕਣਾ ਚਾਹੀਦਾ ਹੈ ਵੀ ਮੀਟਰ ਸਕੂਲ ਦੇ ਵਿੱਚ ਲੱਗੇ, ਕਿਉਂਕਿ ਸਰਕਾਰੀ ਸਕੂਲ ਹੈ, ਗੌਰਮੈਂਟ Punjab ਗੌਰਮੈਂਟ ਦਾ ਬਣਦਾ ਹੈ ਵੀ ਉਹ ਸਕੂਲ ਦੇ ਵਿੱਚ ਮੀਟਰ ਲਵਾਉਣ।
ਬਿਜਲੀ ਦਾ ਬਿੱਲ ਨਹੀਂ ਦਿੱਤਾ ਗਿਆ ਇੰਨਾ ਜ਼ਿਆਦਾ ਨਹੀਂ ਸੀ ਜਿੰਨਾ ਕਿ ਉਹਨਾਂ ਨੇ ਉਹ ਲਗਾ ਦਿੱਤਾ ਫਾਈਨ ਲਗਾ ਦਿੱਤਾ।
ਕੀ ਪ੍ਰੋਬਲਮਸ ਕੀ ਆ ਰਹੀਆਂ ਨੇ ਇੱਥੇ
ਸਟੱਡੀ 'ਚ ਪ੍ਰੋਬਲਮ ਆ ਰਹੀ ਪੜ੍ਹਨ ਵਾਸਤੇ ਮੁੜਕਾ ਹੋ ਗਈ ਗਰਮੀ ਬਹੁਤ ਜ਼ਿਆਦਾ ਪੱਖੇ ਨਹੀਂ ਚੱਲਦੇ ਪਏ ਪ੍ਰੋਬਲਮ ਆ ਰਹੀ ਸਟੱਡੀ ਕਰਨ 'ਚ।
ਹੂੰ ਕਿਦੋਂ ਦੀ
ਤਿੰਨ ਮਹੀਨੇ ਹੋ ਗਏ ਦੋ ਤਿੰਨ ਮਹੀਨੇ ਹੋ ਗਏ।
ਹੂੰ ਕਿਆ ਲੱਗਦਾ ਕਿ ਸਰਕਾਰਾਂ ਨੂੰ ਕੋਈ ਉਚਿਤ ਕਦਮ ਚੁੱਕਣੇ ਚਾਹੀਦੇ ਪ੍ਰੋਬਲਮ ਹੂੰ
ਹਾਂਜੀ ਜ਼ਰੂਰ ਚੱਕਣੇ ਚਾਹੀਦੇ ਹੈ ਵੀ ਸਾਡੇ ਸਕੂਲ ਦੀ ਬਿਜਲੀ ਆਉਣੀ ਚਾਹੀਦੀ ਜ਼ਰੂਰ।
ਇਹਦੇ ਨਾਲ ਪੜ੍ਹਾਈ ਨੂੰ ਵੀ ਫਰਕ ਪਏਗਾ ਕੁਛ ਹੂੰ ਕੀ ਫਰਕ ਪਏਗਾ ਪੜ੍ਹਾਈ ਦਾ
ਹਾਂਜੀ ਫਰਕ ਪਏਗਾ ਜ਼ਰੂਰ। ਪੜ੍ਹਾਈ ਦਾ ਫਰਕ ਵੀ ਇੱਦਾਂ ਹੀ ਵੀ ਪੱਖੇ ਹੋਣਗੇ ਤਾਂ ਵਧੀਆ ਪੜ੍ਹਿਆ ਜਾਏਗਾ ਉੱਦਾਂ ਗਰਮੀ 'ਚ ਕਿੱਥੇ ਪੜ੍ਹਿਆ ਜਾਂਦਾ।
ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਜੀ ਇੱਥੇ?
ਪਿੰਡ ਵਾਸੀਆਂ ਵੱਲੋਂ ਜੀ ਜਿਸ ਤਰ੍ਹਾਂ ਦੀ ਵੀ ਪੈਸੇ ਵੱਲੋਂ ਹੋਰ ਵੀ ਜਿਸ ਤਰ੍ਹਾਂ ਜਦੋਂ ਵੀ ਕਿਤੇ ਮੈਡਮ ਸੱਦਣ ਤੇ ਜਿਹੜੀ ਪੰਚਾਇਤ ਬਾਕੀ ਮੋਹਤਬਰ ਬੰਦੇ ਜਾ ਰਹੇ ਆਣ ਕੇ ਤੇ ਉਹ ਇਹਨਾਂ ਨੂੰ ਹਰ ਜਰਾ ਸਹਿਯੋਗ ਦਿੰਦੀ ਹੈ।
ਹੁਣ ਪੈਸੇ ਦੀ ਦੇਣ ਦੀ ਕੋਈ ਗੱਲ ਕੀਤੀ ਹੈ ਪਿੰਡ ਵਾਲਿਆਂ ਨੇ ਕਿ 2 4 5 ਹਜ਼ਾਰ ਕੁਛ ਦੇਣ ਦੀ
ਨਹੀਂ ਦੇਣ ਦਾ ਇਕੱਠੇ ਕਰਕੇ ਦੇਣ ਦਾ ਅਸੀਂ।
ਹੂੰ
ਮੈਂ ਖੁਦ ਬਲ 5000 ਮੈਂ ਦਿੱਤਾ, ਬਾਕੀ ਜਿਹੜੇ ਆ ਭਾਜੀ ਸਾਦਾ ਸਿੰਘ ਆ ਉਹਨਾਂ 5000 ਦਿੱਤਾ।
ਹੂੰ
ਹੋਰ ਵੀ ਕਈਆਂ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਜਿਹੜੇ ਨੇ ਉਹ 5-5000 ਕਿਸੇ ਨੇ 2000 ਕਾਫੀ ਪੈਸਾ ਇਕੱਠਾ ਕਰਕੇ ਤੇ ਅਸੀਂ ਇਹਨਾਂ ਦੀ ਜਿਹੜੀ ਮਦਦ ਕਰਦੇ ਆ।
ਹੂੰ
ਉਹ ਇਸੇ ਕਰਕੇ ਹੀ ਆ ਵੀ ਬੱਚਿਆਂ ਨੂੰ ਪਾਣੀ ਦੀ ਤੇ ਬੱਤੀ ਦੀ ਜਿਹੜੀ ਆ ਗਰਮੀ ਦੇ ਵਿੱਚ ਬੜੀ ਪ੍ਰੋਬਲਮ ਤੇ ਸਰਕਾਰ ਵੱਲੋਂ ਵੀ ਸਾਡੀ ਇਹ ਅਪੀਲ ਆ ਕਿ ਇਸ ਪਿੰਡ ਦੇ ਸਰਕਾਰੀ ਸਕੂਲ ਮੈਂ ਟੀਚਰ ਰਿਟਾਇਰ ਹੁੰਦਿਆਂ ਮੈਨੂੰ ਸਾਰੇ ਪਤਾ ਕਿ ਸਰਕਾਰ ਵੀ ਜਿਹੜੀ ਆ ਨਾ ਜੋ ਸਰਕਾਰੀ ਬਿੱਲ ਆ, ਹੁਣ ਸੀਨੀਅਰ ਸੈਕੰਡਰੀ ਸਕੂਲ ਹੈ ਇਹਦਾ ਮੇਰਾ ਘੱਟ ਤੋਂ ਘੱਟ ਜਿਹੜਾ 15 20 ਹਜ਼ਾਰ ਮਹੀਨੇ ਦਾ ਬਿੱਲ ਆ।
ਕਿਆ ਲੱਗਦਾ ਹੂੰ ਹੂੰ
ਤੇ ਜੇ ਹੁਣ ਉਹ ਟੀਚਰਾਂ ਨੇ ਕਿੱਥੋਂ ਇਕੱਠਾ ਕਰਕੇ ਦੇ ਦੇਣਾ?
ਹੂੰ
ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਆ ਨਾ।
ਹੂੰ।
ਸਰਕਾਰੀ ਇੰਸਟੀਚਿਊਸ਼ਨ ਹੋਣ ਦੇ ਜਿਸ ਤਰ੍ਹਾਂ ਹੈਲਥ ਆ, ਸਾਡੇ ਸਕੂਲ ਆ, ਇਹਨਾਂ ਦੇ ਵਿੱਚ ਸਰਕਾਰ ਨੂੰ ਕੋਈ ਨਾ ਕੋਈ ਜਿਹੜਾ ਸਹਿਯੋਗ ਜਿਹੜਾ ਨਾ ਉਹ ਬਿੱਲ ਜਿਹੜੇ ਨੇ ਉਹ ਦੇ।